ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਇਸ ਸਮੇਂ ਬੰਦ ਦੇ ਦੌਰ 'ਚੋਂ ਗੁਜ਼ਰ ਰਿਹਾ ਹੈ। ਇਸ ਨਾਲ ਦੇਸ਼ ਨੂੰ ਕਾਫੀ ਨੁਕਸਾਨ ਹੋ ਰਿਹਾ ਹੈ। ਦਾ ਗਾਰਡੀਅਨ ਦੀ ਇੱਕ Report ਦੇ ਅਨੁਸਾਰ ਟਰੰਪ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੇਕਰ Shutdown ਬੰਦ ਖਤਮ ਨਹੀਂ ਕੀਤਾ ਗਿਆ ਤਾਂ ਇਹ ਅਮਰੀਕੀ ਅਰਥ ਵਿਵਸਥਾ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਵਿਸ਼ਲੇਸ਼ਕਾਂ ਦੇ ਅਨੁਸਾਰ ਇਹ ਨੁਕਸਾਨ ਪ੍ਰਤੀ ਹਫ਼ਤੇ ਅਰਬਾਂ ਡਾਲਰ ਹੋ ਸਕਦਾ ਹੈ। ਇਸ ਨੁਕਸਾਨ ਦੀ ਭਰਪਾਈ ਟਰੰਪ ਟੈਰਿਫ ਦੁਆਰਾ ਵੀ ਨਹੀਂ ਕੀਤੀ ਜਾ ਸਕਦੀ। ਅਮਰੀਕੀ ਖਜ਼ਾਨਾ ਸਕੱਤਰ ਸਕਾਟ ਬੈਸੈਂਟ ਨੇ ਇੱਕ ਟੀਵੀ ਚੈਨਲ ਨਾਲ ਇੰਟਰਵਿਊ 'ਚ ਕਿਹਾ, ਸਰਕਾਰ ਨੂੰ ਬੰਦ ਕਰਕੇ ਅਤੇ ਜੀਡੀਪੀ ਘਟਾ ਕੇ ਗੱਲਬਾਤ ਕਰਨ ਦਾ ਇਹ ਸਹੀ ਤਰੀਕਾ ਨਹੀਂ ਹੈ। ਇਸ ਨਾਲ ਜੀਡੀਪੀ ਵਿਕਾਸ ਅਤੇ ਕੰਮਕਾਜੀ ਅਮਰੀਕਾ ਪ੍ਰਭਾਵਿਤ ਹੋ ਸਕਦਾ ਹੈ। ਵਿਸ਼ਲੇਸ਼ਕਾਂ ਮੁਤਾਬਕ ਜੇਕਰ ਅਮਰੀਕਾ 'ਚ ਚੱਲ ਰਹੇ ਬੰਦ ਦੇ ਸਬੰਧ 'ਚ ਇੱਕ ਮਜ਼ਬੂਤ ਸਿੱਟੇ ਤੇ ਨਹੀਂ ਪਹੁੰਚਿਆ ਜਾਂਦਾ ਤਾਂ ਇਸ ਦੇ ਗੰਭੀਰ ਨਤੀਜੇ ਹੋ ਸਕਦੇ ਨੇ। ਸਲਾਹਕਾਰ ਫਰਮ EY ਪਾਰਥਨਨ ਨੇ ਇੱਕ Report 'ਚ ਕਿਹਾ, ਸਾਡਾ ਅੰਦਾਜ਼ਾ ਹੈ ਕਿ ਬੰਦ ਦੇ ਹਰ ਹਫ਼ਤੇ ਚੌਥੀ ਤਿਮਾਹੀ 'ਚ ਅਮਰੀਕੀ ਜੀਡੀਪੀ ਵਿਕਾਸ ਦਰ ਨੂੰ 0.1% ਅੰਕ ਘਟਾ ਦੇਵੇਗਾ। ਇਸ ਦੇ ਨਤੀਜੇ ਵਜੋਂ ਅਰਥ ਵਿਵਸਥਾ ਨੂੰ ਹਫ਼ਤਾਵਾਰੀ $7 ਬਿਲੀਅਨ ਦਾ ਨੁਕਸਾਨ ਹੋਵੇਗਾ। $7 ਬਿਲੀਅਨ ਦੇ ਹਫ਼ਤਾਵਾਰੀ ਨੁਕਸਾਨ ਦਾ ਮਤਲਬ ਹੈ ਲਗਭਗ 88 ਬਿਲੀਅਨ ਦਾ ਰੋਜ਼ਾਨਾ ਨੁਕਸਾਨ ਅਤੇ ਅਮਰੀਕੀ ਅਰਥ ਵਿਵਸਥਾ ਨੂੰ ਪ੍ਰਤੀ ਘੰਟਾ ਲਗਭਗ 36 ਕਰੋੜ 98 ਲੱਖ 65 ਹਜ਼ਾਰ ਦਾ ਨੁਕਸਾਨ। ਇਸ ਤੋਂ ਇਲਾਵਾ EY ਪੈਥੇਨਨ ਨੇ ਛੁੱਟੀ ਤੇ ਰੱਖੇ ਗਏ ਸੰਘੀ ਕਰਮਚਾਰੀਆਂ ਲਈ ਤਨਖਾਹਾਂ ਗੁਆਉਣ, ਸਮਾਨ ਅਤੇ ਸੇਵਾਵਾਂ ਦੀ ਸਰਕਾਰੀ ਖਰੀਦ 'ਚ ਦੇਰੀ ਅਤੇ ਮੰਗ 'ਚ ਗਿਰਾਵਟ ਦੇ ਪ੍ਰਭਾਵ ਦਾ ਹਵਾਲਾ ਦਿੱਤਾ। EY ਪਾਰਥੇਨਨ Report 'ਚ ਕਿਹਾ ਗਿਆ ਹੈ ਕਿ ਕੁਝ ਨੁਕਸਾਨ ਛੁੱਟੀ ਤੇ ਰੱਖੇ ਗਏ ਕਰਮਚਾਰੀਆਂ ਨੂੰ ਵਾਪਸ ਤਨਖਾਹਾਂ ਦੀ ਅਦਾਇਗੀ ਅਤੇ ਸਰਕਾਰ ਦੇ ਦੁਬਾਰਾ ਖੁੱਲ੍ਹਣ ਤੋਂ ਬਾਅਦ ਗਤੀਵਿਧੀ ਦੇ ਮੁੜ ਸ਼ੁਰੂ ਹੋਣ ਦੁਆਰਾ ਭਰੇ ਜਾਣਗੇ, ਪਰ ਲੰਬੇ ਸਮੇਂ ਦੇ ਪ੍ਰਭਾਵ ਦੀ ਚੇਤਾਵਨੀ ਦਿੱਤੀ ਗਈ ਹੈ। ਜਰਮਨ ਮੀਡੀਆ Politico ਦੁਆਰਾ ਪ੍ਰਾਪਤ ਆਰਥਿਕ ਸਲਾਹਕਾਰਾਂ ਦੀ ਕੌਂਸਲ ਦਾ ਇੱਕ ਵਾਈਟ ਹਾਊਸ ਮੀਮੋ ਸੁਝਾਅ ਦਿੰਦਾ ਹੈ ਕਿ ਆਰਥਿਕ ਝਟਕਾ ਹੋਰ ਵੀ ਵੱਡਾ ਹੋ ਸਕਦਾ ਹੈ। ਇਹ ਅੰਦਾਜ਼ਾ ਲਗਾਉਂਦਾ ਹੈ ਕਿ ਬੰਦ ਦੇ ਨਤੀਜੇ ਵਜੋਂ ਹਰ ਹਫ਼ਤੇ ਅਮਰੀਕਾ ਦੇ ਕੁੱਲ ਘਰੇਲੂ ਉਤਪਾਦ ਨੂੰ $15 ਬਿਲੀਅਨ ਦਾ ਨੁਕਸਾਨ ਹੋ ਸਕਦਾ ਹੈ ਤੇ ਇੱਕ ਮਹੀਨਾ ਚੱਲਣ ਵਾਲੇ ਬੰਦ ਦੇ ਨਤੀਜੇ ਵਜੋਂ 43,000 ਵਾਧੂ ਕਾਮੇ ਬੇਰੁਜ਼ਗਾਰ ਹੋ ਸਕਦੇ ਨੇ। ਮੀਮੋ ਦਾ ਅੰਦਾਜ਼ਾ ਹੈ ਕਿ ਇੱਕ ਮਹੀਨਾ ਚੱਲਣ ਵਾਲੇ ਬੰਦ ਨਾਲ ਅਮਰੀਕੀ ਖਪਤਕਾਰਾਂ ਦੇ ਖਰਚੇ 'ਚ $30 ਬਿਲੀਅਨ ਦੀ ਕਮੀ ਆਵੇਗੀ। ਮੀਮੋ 'ਚ ਕਿਹਾ ਗਿਆ ਹੈ ਕਿ CEA ਵਿਸ਼ਲੇਸ਼ਣ ਦਰਸਾਉਂਦਾ ਹੈ ਕਿ ਇਸ ਬੰਦ ਦੇ ਵਿਆਪਕ ਆਰਥਿਕ ਪ੍ਰਭਾਵ ਹੋ ਸਕਦੇ ਨੇ, ਜੋ ਘੱਟ ਵਿਕਾਸ ਦਰ, ਬੇਰੁਜ਼ਗਾਰੀ 'ਚ ਵਾਧਾ ਤੇ ਨਾਲ ਹੀ ਸਮਾਜਿਕ ਸੁਰੱਖਿਆ, ਹਵਾਈ ਯਾਤਰਾ ਤੇ ਨਵ ਜੰਮੇ ਬੱਚਿਆਂ ਵਾਲੀਆਂ ਔਰਤਾਂ ਲਈ ਪੋਸ਼ਣ ਸਹਾਇਤਾ 'ਚ ਵਿਘਨ ਦੁਆਰਾ ਅਮਰੀਕੀ ਸੰਭਾਵਨਾਵਾਂ ਨੂੰ ਘਟਾ ਸਕਦੇ ਨੇ। ਬੰਦ ਜਿੰਨਾ ਲੰਬਾ ਜਾਰੀ ਰਹੇਗਾ, ਇਹ ਪ੍ਰਭਾਵ ਉਨੇ ਹੀ ਗੰਭੀਰ ਹੋਣਗੇ। ਅਮਰੀਕਾ 'ਚ ਪਿਛਲੇ ਸਰਕਾਰੀ ਬੰਦ ਦਸੰਬਰ 2018 ਤੋਂ 2019 ਤੱਕ 35 ਦਿਨ ਦੇ ਅੰਸ਼ਕ ਬੰਦ ਨੇ ਅਮਰੀਕੀ ਅਰਥ ਵਿਵਸਥਾ ਨੂੰ ਘੱਟੋ-ਘੱਟ $11 ਬਿਲੀਅਨ ਦਾ ਨੁਕਸਾਨ ਪਹੁੰਚਾਇਆ ਸੀ, ਜਿਸ ਵਿੱਚ $3 ਬਿਲੀਅਨ ਦਾ ਸਥਾਈ ਨੁਕਸਾਨ ਵੀ ਸ਼ਾਮਲ ਹੈ।
CNN ਦੀ ਇੱਕ ਜਾਂਚ Report 'ਚ ਵੱਡਾ ਖੁਲਾਸਾ ਹੋਇਆ ਹੈ। ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਟਰੰਪ ਪ੍ਰਸ਼ਾਸਨ ਦੀ ਸਖਤੀ ਹੁਣ ਆਮ ਲੋਕਾਂ ਦੀ ਲੁੱਟ ਦਾ ਸਬੱਬ ਵੀ ਬਣ ਰਹੀ ਹੈ। ਦਰਅਸਲ CNN ਦੀ 2025 ਦੀ ਇੱਕ ਜਾਂਚ Report ਨੇ 2 ਦਰਜਨ ਅਜਿਹੇ ਮਾਮਲਿਆਂ ਦਾ ਖੁਲਾਸਾ ਕੀਤਾ ਹੈ, ਜਿਸ ਵਿੱਚ ਨਕਲੀ Immigration ਅਧਿਕਾਰੀ ਬਣ ਕੇ ਕੁਝ ਲੋਕ ਲੁੱਟ ਕਰ ਰਹੇ ਨੇ। ਇਹ ਲੋਕ ਰਾਜਨੀਤਿਕ ਅੰਦੋਲਨਕਾਰੀਆਂ ਤੇ ਪ੍ਰਵਾਸੀਆਂ ਨੂੰ ਡਰਾਉਣ ਧਮਕਾਉਣ, ਕਥਿਤ ਤੌਰ ਤੇ ਅਗਵਾ ਕਰਨ, ਲੁੱਟਣ ਜਾਂ ਹਮਲਾ ਕਰਨ ਤੱਕ ਜਾ ਜਾਂਦੇ ਨੇ। ਕੁਝ ਮਾਹਿਰਾਂ ਅਤੇ ਅਧਿਕਾਰੀਆਂ ਨੇ ਧੋਖੇਬਾਜ਼ਾਂ 'ਚ ਵਾਧੇ ਦਾ ਕਾਰਨ ਟਰੰਪ ਪ੍ਰਸ਼ਾਸਨ ਦੀਆਂ Immigration ਲਾਗੂ ਕਰਨ ਦੀਆਂ ਰਣਨੀਤੀਆਂ ਨੂੰ ਦੱਸਿਆ ਹੈ, ਜਿਸ ਵਿੱਚ ਨਕਾਬਪੋਸ਼ ਏਜੰਟਸ ਦੀ ਵਰਤੋਂ ਸ਼ਾਮਲ ਹੈ। ਆਲੋਚਕਾਂ ਦਾ ਤਰਕ ਹੈ ਕਿ ਜਦੋਂ ਏਜੰਟ ਮਾਸਕ ਪਹਿਨਦੇ ਨੇ ਤਾਂ ਇਹ ਅਸਲ ਏਜੰਟਾਂ ਦੀ ਪਛਾਣ ਕਿਵੇਂ ਕਰਨੀ ਆ, ਇਸ ਬਾਰੇ ਭੰਬਲਭੂਸਾ ਪੈਦਾ ਕਰਦਾ ਹੈ। ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਨੇ ਪਿਛਲੇ ਮਹੀਨੇ ਇੱਕ ਬਿੱਲ ਤੇ ਦਸਤਖਤ ਕੀਤੇ ਸਨ, ਜਿਸ ਨਾਲ ਉਹਨਾਂ ਦਾ ਰਾਜ ਏਜੰਟਸ ਨੂੰ ਕਾਰਵਾਈਆਂ ਦੌਰਾਨ ਮਾਸਕ ਪਹਿਨਣ ਤੋਂ ਪਾਬੰਦੀ ਲਗਾਉਣ ਵਾਲਾ ਪਹਿਲਾ ਰਾਜ ਬਣ ਗਿਆ ਸੀ। ਹਾਲਾਂਕਿ ਵਾਈਟ ਹਾਊਸ ਨੇ ਕਾਨੂੰਨ ਨੂੰ ਗੈਰ ਸੰਵਿਧਾਨਕ ਘੋਸ਼ਿਤ ਕੀਤਾ ਤੇ ਕਿਹਾ ਕਿ ICE ਪਾਲਣਾ ਨਹੀਂ ਕਰੇਗਾ। ਅਮਰੀਕਾ 'ਚ ਸਿੱਖ ਟਰੱਕ ਡਰਾਈਵਰ ਉੱਤੇ ਹਮਲਾ ਹੋਣ ਦੀ Report ਹੈ, ਜਿਸ ਦੌਰਾਨ ਉਸ ਦੇ ਦਾੜ੍ਹੇ ਦੀ ਬੇਅਦਬੀ ਕੀਤੀ ਗਈ। ਹਰਜਿੰਦਰ ਸਿੰਘ ਦੇ ਯੂ ਟਰਨ ਮਗਰੋਂ ਸਿੱਖ ਟਰੱਕ ਡਰਾਈਵਰਾਂ ਤੇ ਦੋਹਰੀ ਮਾਰ ਪੈ ਰਹੀ ਹੈ। ਇੱਕ ਪਾਸੇ Immigration ਵਾਲੇ ਟਰੱਕ ਘੇਰ ਕੇ ਗ੍ਰਿਫਤਾਰੀਆਂ ਕਰ ਰਹੇ ਨੇ ਤੇ ਦੂਜੇ ਪਾਸੇ ਟਰੱਕ ਸਟਾਪਸ ਜਾਂ ਲੋਡਿੰਗ ਵਾਲੀਆਂ ਥਾਵਾਂ ਤੇ ਨਸਲੀ ਹਮਲਿਆਂ ਦਾ ਖਤਰਾ ਹਰ ਵੇਲੇ ਮੰਡਰਾ ਰਿਹਾ ਹੈ। ਸੈਨ ਫਰਾਂਸਿਸਕੋ ਨੇੜੇ ਵਾਪਰੀ ਘਟਨਾ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਸਿੱਖ ਡਰਾਈਵਰ ਦੇ ਦਾੜ੍ਹੇ ਦਾ ਇੱਕ ਹਿੱਸਾ ਗਾਇਬ ਹੈ। ਦੱਸਿਆ ਜਾ ਰਿਹਾ ਹੈ ਕਿ ਬਿਲਡਿੰਗ ਮਟੀਰੀਅਲ ਦੀ ਲੋਡਿੰਗ ਅਨਲੋਡਿੰਗ ਵਾਲੀ ਥਾਂ ਤੇ ਇੱਕ ਹਮਲਾਵਰ ਨੇ ਸਿੱਖ ਡਰਾਈਵਰ ਦੀ ਦਾੜ੍ਹੀ ਤੇ ਹਮਲਾ ਕੀਤਾ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਇੱਕ ਪੰਜਾਬੀ ਨੌਜਵਾਨ ਵੀਡੀਓ ਬਣਾਉਣ ਵਾਲੇ ਨੂੰ ਸਿੱਖ ਡਰਾਈਵਰ ਨੇੜੇ ਜਾਣ ਤੋਂ ਰੋਕਦਾ ਹੈ, ਪਰ ਇਸ ਦੌਰਾਨ ਕੁਝ ਸੈਕਿੰਡ ਦੀ ਵੀਡੀਓ ਰਿਕਾਰਡ ਹੋ ਜਾਂਦੀ ਹੈ। ਸੋਸ਼ਲ ਮੀਡੀਆ ਤੇ ਅਪਲੋਡ ਵੀਡੀਓ ਬਾਰੇ ਟਿੱਪਣੀਆਂ ਦਾ ਦੌਰ ਜਾਰੀ ਹੈ ਤੇ ਟਰਾਂਸਪੋਰਟ ਇੰਡਸਟਰੀ ਵਾਲੇ ਆਪਣੇ ਮੈਂਬਰਾਂ ਨਾਲ ਵਾਪਰੀ ਘਟਨਾ ਤੇ ਬੇਹੱਦ ਸ਼ਰਮਿੰਦਾ ਨੇ। ਇੱਥੇ ਦੱਸਣਾ ਬਣਦਾ ਹੈ ਕਿ 12 ਅਗਸਤ ਦੇ ਹਾਦਸੇ ਮਗਰੋਂ ਸਿੱਖ ਡਰਾਈਵਰਾਂ ਦੇ ਟਰੱਕਾਂ ਉੱਤੇ ਆਂਡੇ ਜਾਂ ਪਾਣੀ ਦੀਆਂ ਬੋਤਲਾਂ ਸੁੱਟਣ ਦੀਆਂ ਵਾਰਦਾਤਾਂ ਸਾਹਮਣੇ ਆਈਆਂ ਤੇ ਪੁਲਿਸ ਨੇ ਕੋਈ ਮਦਦ ਨਾ ਕੀਤੀ। ਸੈਨ ਫਰਾਂਸਿਸਕੋ ਵਾਲੇ ਮਾਮਲੇ 'ਚ ਸਿੱਖ ਡਰਾਈਵਰ ਦੇ ਹਮਲਾਵਰ ਵਿਰੁੱਧ ਕੋਈ ਕਾਰਵਾਈ ਕੀਤੇ ਜਾਣ ਦੀ Report ਸਾਹਮਣੇ ਨਹੀਂ ਆਈ। ਦੂਜੇ ਪਾਸੇ ਕੈਨੇਡਾ 'ਚ ਲੁਟੇਰਿਆਂ ਨੇ ਦਿਨ ਦਿਹਾੜੇ ਇੱਕ ਭਾਰਤੀ ਪਰਿਵਾਰ ਦੇ ਘਰ ਨੂੰ ਨਿਸ਼ਾਨਾ ਬਣਾਇਆ, ਪਰ ਵਾਰ-ਵਾਰ 911 ਤੇ ਕਾਲ ਕੀਤੇ ਜਾਣ ਦੇ ਬਾਵਜੂਦ ਪੁਲਿਸ ਕਈ ਘੰਟੇ ਦੇਰ ਨਾਲ ਪੁੱਜੀ। CP24 ਦੀ Report ਮੁਤਾਬਕ ਘਰ 'ਚ ਚੋਰੀ ਦੀ ਵਾਰਦਾਤ ਬੁੱਧਵਾਰ ਬਾਅਦ ਦੁਪਹਿਰ 2:30 ਵਜੇ ਵਾਪਰੀ। ਹਾਈਵੇ 403 ਅਤੇ ਮਿਸੀਸਾਗਾ ਰੋਡ ਇਲਾਕੇ ਤੇ ਬ੍ਰਾਈਡਵੈਲ ਕੋਰਟ ਇਲਾਕੇ ਵਿਚਲੇ ਘਰ ਦੇ ਡੋਰਬੈਲ ਕੈਮਰੇ 'ਚ ਲੁਟੇਰਿਆਂ ਦੀਆਂ ਤਸਵੀਰਾਂ ਕੈਦ ਹੋ ਗਈਆਂ। ਇੱਕ ਭਾਰਤੀ ਜੋੜੇ ਨੂੰ ਨਾਗਰਿਕਤਾ ਨਾ ਹੋਣ ਕਾਰਨ 16 ਸਾਲਾਂ ਬਾਅਦ ਆਸਟ੍ਰੇਲੀਆ ਛੱਡਣ ਦਾ ਹੁਕਮ ਦਿੱਤਾ ਗਿਆ ਹੈ। ਹਾਲਾਂਕਿ ਉਹਨਾਂ ਦਾ 12 ਸਾਲਾਂ ਦਾ ਪੁੱਤਰ ਅਭਿਜੋਤ ਉੱਥੇ ਰਹਿ ਸਕੇਗਾ, ਕਿਉਂਕਿ ਉਸ ਦਾ ਜਨਮ ਆਸਟ੍ਰੇਲੀਆ ਵਿੱਚ ਹੀ ਹੋਇਆ ਹੈ। ਆਸਟ੍ਰੇਲੀਆਈ ਕਾਨੂੰਨ ਅਨੁਸਾਰ ਇੱਕ ਬੱਚਾ 10 ਸਾਲ ਦਾ ਹੋਣ ਤੋਂ ਬਾਅਦ ਉੱਥੇ ਦਾ ਸਥਾਈ ਨਾਗਰਿਕ ਬਣ ਜਾਂਦਾ ਹੈ।
ਪੰਜਾਬੀ ਮੂਲ ਦੀ ਅਮਨਦੀਪ ਕੌਰ ਤੇ ਸਟੀਵਨ ਸਿੰਘ 2009 'ਚ ਆਸਟ੍ਰੇਲੀਆ ਗਏ ਸਨ। ਉਹ ਮੈਲਬਰਨ ਦੇ ਪੱਛਮੀ ਉਪਨਗਰਾਂ 'ਚ ਵਿੰਡਹੈਮ ਵੇਲ 'ਚ ਵਸ ਗਏ ਸਨ, ਪਰ ਅਜੇ ਤੱਕ ਉਹਨਾਂ ਨੂੰ ਨਾਗਰਿਕਤਾ ਨਹੀਂ ਮਿਲੀ। ਇਸ ਸਾਲ ਦੇ ਸ਼ੁਰੂ 'ਚ ਉਹਨਾਂ ਨੂੰ ਸੂਚਿਤ ਕੀਤਾ ਗਿਆ ਸੀ ਕਿ ਉਹਨਾਂ ਨੂੰ ਨਵੰਬਰ ਤੱਕ ਆਸਟ੍ਰੇਲੀਆ ਛੱਡਣਾ ਪਵੇਗਾ। ਜੇਕਰ ਉਹ ਅਜਿਹਾ ਕਰਨ 'ਚ ਅਸਫਲ ਰਹਿੰਦੇ ਨੇ ਤਾਂ ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਜਾਵੇਗਾ। ਟ੍ਰਿਬਿਊਨਲਾਂ 'ਚ ਅਸਫਲ ਅਪੀਲਾਂ ਤੋਂ ਬਾਅਦ ਜੋੜਾ ਦਖਲ ਦੀ ਉਮੀਦ 'ਚ ਆਪਣਾ ਮਾਮਲਾ Immigration ਮੰਤਰੀ ਟੋਨੀ ਬਰਕ ਕੋਲ ਲੈ ਕੇ ਗਿਆ, ਪਰ ਉਹਨਾਂ ਨੂੰ ਇਜਾਜ਼ਤ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਪਰਿਵਾਰ ਦੇ ਵਕੀਲ ਨੇ ਫੈਸਲੇ ਨੂੰ ਹੈਰਾਨੀਜਨਕ ਦੱਸਿਆ। Immigration ਮਾਹਿਰਾਂ ਦੇ ਅਨੁਸਾਰ ਜੋੜੇ ਨੂੰ ਆਸਟ੍ਰੇਲੀਆਈ ਕਾਨੂੰਨ ਦਾ ਸਤਿਕਾਰ ਕਰਨਾ ਚਾਹੀਦਾ ਹੈ ਤੇ ਵਾਪਸ ਆਉਣਾ ਚਾਹੀਦਾ ਹੈ ਤੇ ਫਿਰ Immigration ਲਈ ਦੁਬਾਰਾ ਅਰਜ਼ੀ ਦੇਣੀ ਚਾਹੀਦੀ ਹੈ। ਆਪਣੇ ਪੁੱਤਰ ਦੀ ਦੇਖਭਾਲ ਕਰਨ ਦੀ ਜ਼ਰੂਰਤ ਦਾ ਹਵਾਲਾ ਦਿੰਦੇ ਹੋਏ ਇੱਕ ਅਰਜ਼ੀ ਨੂੰ ਸਵੀਕਾਰ ਕੀਤਾ ਜਾ ਸਕਦਾ ਹੈ। ਅਮਨਦੀਪ, ਜੋ ਹਵਾਈ ਅੱਡੇ ਦੀ ਸੁਰੱਖਿਆ ਗਾਰਡ ਦਾ ਕੰਮ ਕਰਦਾ ਹੈ, ਕਹਿੰਦਾ ਹੈ ਕਿ ਉਸ ਦੇ ਪੁੱਤਰ ਦੀ ਚਿੰਤਾ ਹੈ ਕਿ ਉਹ ਇਕੱਲਾ ਕਿਵੇਂ ਰਹੇਗਾ। ਉਸ ਨੇ ਕਦੇ ਇਕੱਲਾ ਨਹੀਂ ਰਿਹਾ। ਜੇਕਰ ਉਸ ਦਾ ਪੁੱਤਰ ਉਹਨਾਂ ਨਾਲ ਭਾਰਤ ਆਉਂਦਾ ਤਾਂ ਭਾਰਤੀ ਕਾਨੂੰਨ ਦੇ ਤਹਿਤ ਉਹ ਆਪਣੀ ਆਸਟ੍ਰੇਲੀਆਈ ਨਾਗਰਿਕਤਾ ਗੁਆ ਸਕਦਾ ਹੈ ਤੇ ਕਦੇ ਵਾਪਸ ਨਹੀਂ ਆ ਸਕਦਾ। ਇਸ ਲਈ ਉਸ ਦੇ ਮਾਪੇ ਉਸ ਨੂੰ ਵਾਪਸ ਲਿਆਉਣ ਤੋਂ ਝਿਜਕਦੇ ਨੇ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ Putin ਨੇ ਤੇਲ ਖਰੀਦ ਦੇ ਮੁੱਦੇ ਤੇ ਅਮਰੀਕੀ ਦਬਾਅ ਦੀ ਆਲੋਚਨਾ ਕੀਤੀ ਤੇ ਕਿਹਾ ਕਿ ਭਾਰਤ ਝੁਕਣ ਵਾਲਾ ਨਹੀਂ ਹੈ। ਉਹਨਾਂ ਨੇ ਸੋਚੀ ਸ਼ਹਿਰ 'ਚ ਵੀਰਵਾਰ ਨੂੰ ਆਯੋਜਿਤ ਵਾਲਦਾਈ ਪਾਲਿਸੀ ਫੋਰਮ ਨੂੰ ਸੰਬੋਧਨ ਕਰਦੇ ਹੋਏ ਇਹ ਕਿਹਾ ਕਿ ਮੋਦੀ ਕਦੀ ਵੀ ਅਜਿਹਾ ਫੈਸਲਾ ਨਹੀਂ ਕਰਨਗੇ ਜੋ ਭਾਰਤ ਦੇ ਖਿਲਾਫ ਹੋਵੇ। Putin ਨੇ ਕਿਹਾ ਕਿ ਜੇਕਰ ਰੂਸ ਦੇ ਟ੍ਰੇਡ ਪਾਰਟਨਰਜ਼ ਤੇ ਉੱਚੇ ਟੈਰਿਫ ਲਗਾਏ ਤਾਂ ਇਸ ਦਾ ਅਸਰ ਪੂਰੀ ਦੁਨੀਆ ਦੀ ਊਰਜਾ ਕੀਮਤਾਂ ਤੇ ਪਵੇਗਾ। ਕੀਮਤਾਂ ਵਧਣਗੀਆਂ ਅਤੇ ਅਮਰੀਕੀ ਫੈਡਰਲ ਰਿਜ਼ਰਵ ਨੂੰ ਮਜਬੂਰੀ 'ਚ ਵਿਆਜ ਦਰਾਂ ਉੱਚੀਆਂ ਰੱਖਣੀਆਂ ਪੈਣਗੀਆਂ, ਜਿਸ ਨਾਲ ਅਮਰੀਕੀ ਮਾਲੀ ਹਾਲਤ ਧੀਮੀ ਪੈ ਜਾਵੇਗੀ। Putin ਨੇ ਚੇਤਾਵਨੀ ਦਿੱਤੀ ਕਿ ਜੇਕਰ ਭਾਰਤ ਰੂਸੀ ਤੇਲ ਖਰੀਦਣਾ ਬੰਦ ਕਰਦਾ ਹੈ ਤਾਂ ਉਸ ਨੂੰ 9 ਤੋਂ 10 ਅਰਬ ਡਾਲਰ ਦਾ ਨੁਕਸਾਨ ਝੱਲਣਾ ਪਵੇਗਾ। Putin ਨੇ ਇਹ ਵੀ ਕਿਹਾ ਕਿ ਭਾਰਤ ਵਰਗੇ ਦੇਸ਼ 'ਚ ਲੋਕ ਆਪਣੇ ਨੇਤਾਵਾਂ ਦੇ ਫੈਸਲਿਆਂ ਤੇ ਨਜ਼ਰ ਰੱਖਦੇ ਨੇ ਤੇ ਉਹ ਕਦੇ ਨਹੀਂ ਚਾਹੁਣਗੇ ਕਿ ਉਹਨਾਂ ਦਾ ਦੇਸ਼ ਕਿਸੇ ਸਾਹਮਣੇ ਝੁਕੇ। Putin ਨੇ ਇਹ ਵੀ ਕਿਹਾ ਕਿ ਰੂਸੀ ਤੇਲ ਦੇ ਬਿਨਾਂ ਦੁਨੀਆ ਦੀ ਵੀ ਮਾਲੀ ਹਾਲਤ ਨੂੰ ਨੁਕਸਾਨ ਹੋਵੇਗਾ ਤੇ ਜੇਕਰ ਇਸ ਦੀ ਸਪਲਾਈ ਬੰਦ ਹੋ ਜਾਂਦੀ ਹੈ ਤਾਂ ਤੇਲ ਦੀਆਂ ਕੀਮਤਾਂ ਪ੍ਰਤੀ ਬੈਰਲ $100 ਤੋਂ ਵੀ ਉੱਤੇ ਵੱਧ ਸਕਦੀਆਂ ਨੇ। Putin ਨੇ ਮੋਦੀ ਦਾ ਦੋਸਤ ਦੱਸਦੇ ਹੋਏ ਕਿਹਾ ਕਿ ਉਹ ਉਹਨਾਂ ਦਾ ਭਰੋਸੇ ਨਾਲ ਗੱਲਬਾਤ ਕਰ ਸਕਦੇ ਨੇ। ਰੂਸੀ ਰਾਸ਼ਟਰਪਤੀ ਨੇ ਦਸੰਬਰ ਦੀ ਸ਼ੁਰੂਆਤ 'ਚ ਹੋਣ ਵਾਲੀ ਆਪਣੀ ਭਾਰਤ ਯਾਤਰਾ ਨੂੰ ਲੈ ਕੇ ਖੁਸ਼ੀ ਜਤਾਈ। ਉਹਨਾਂ ਨੇ ਆਪਣੀ ਸਰਕਾਰ ਨੂੰ ਇਹ ਵੀ ਨਿਰਦੇਸ਼ ਦਿੱਤਾ ਕਿ ਭਾਰਤ ਦੇ ਵੱਡੇ ਪੈਮਾਨੇ ਤੇ ਕੱਚੇ ਤੇਲ ਖਰੀਦਣ ਦੇ ਕਾਰਨ ਜੋ ਵਪਾਰ ਅਸੰਤੁਲਨ ਬਣਿਆ ਹੈ, ਉਸ ਨੂੰ ਦੂਰ ਕਰਨ ਲਈ ਠੋਸ ਕਦਮ ਚੁੱਕੇ ਜਾਣ। Putin ਨੇ ਕਿਹਾ ਕਿ ਭਾਰਤ ਚਾਹੇ ਤਾਂ ਵਪਾਰ ਅਸੰਤੁਲਨ ਨੂੰ ਠੀਕ ਕਰਨ ਲਈ ਰੂਸ ਤੋਂ ਹੋਰ ਜ਼ਿਆਦਾ ਖੇਤੀਬਾੜੀ ਉਤਪਾਦ ਅਤੇ ਦਵਾਈਆਂ ਖਰੀਦ ਸਕਦਾ ਹੈ। ਰਾਸ਼ਟਰਪਤੀ Donald Trump ਨੇ ਵਾਰ-ਵਾਰ ਕਿਹਾ ਹੈ ਕਿ ਉਸ ਨੂੰ ਕਿਸੇ ਵੀ ਕੀਮਤ ਤੇ ਅਫਗਾਨਿਸਤਾਨ ਦਾ ਬਗਰਾਮ ਏਅਰਬੇਸ ਵਾਸ਼ਿੰਗਟਨ ਦੇ ਕੰਟਰੋਲ 'ਚ ਵਾਪਸ ਕਰਨਾ ਪਵੇਗਾ। ਇਹ ਧਿਆਨ ਦੇਣ ਯੋਗ ਹੈ ਕਿ 5 ਸਾਲ ਪਹਿਲਾਂ ਜੋ ਬਾਈਡਨ ਦੇ ਕਾਰਜਕਾਲ ਦੌਰਾਨ ਜਦੋਂ ਅਮਰੀਕੀ ਫੌਜਾਂ ਅਫਗਾਨਿਸਤਾਨ ਤੋਂ ਪਿੱਛੇ ਹਟੀਆਂ ਸਨ ਤਾਂ ਇਹ ਏਅਰਬੇਸ ਵੀ ਤਾਲਿਬਾਨ ਸ਼ਾਸਨ ਨੂੰ ਸੌਂਪ ਦਿੱਤਾ ਗਿਆ ਸੀ।
18 ਸਤੰਬਰ ਨੂੰ ਯੂਕੇ ਦੇ ਪ੍ਰਧਾਨ ਮੰਤਰੀ ਕੀਅਰ ਸਟਾਰਮਰ ਨਾਲ ਗੱਲਬਾਤ ਦੌਰਾਨ ਟਰੰਪ ਨੇ ਕਿਹਾ ਸੀ ਕਿ ਉਹ ਬਗਰਾਮ ਨੂੰ ਵਾਪਸ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਦੌਰਾਨ ਤਾਲਿਬਾਨ ਨੇ ਸਪਸ਼ਟ ਤੌਰ ਤੇ ਕਿਹਾ ਕਿ ਉਹ ਕੋਈ ਵੀ ਏਅਰਬੇਸ ਵਾਪਸ ਨਹੀਂ ਕਰਨਗੇ। ਤਾਲਿਬਾਨ ਤੋਂ ਬਾਅਦ ਅਮਰੀਕਾ ਹੁਣ ਪਾਕਿਸਤਾਨ 'ਚ ਇੱਕ ਫੌਜੀ ਅੱਡਾ ਸਥਾਪਿਤ ਕਰਨਾ ਚਾਹੁੰਦਾ ਹੈ। ਹਾਲ ਹੀ 'ਚ ਸੋਸ਼ਲ ਮੀਡੀਆ ਤੇ ਇੱਕ ਖਬਰ ਵਾਇਰਲ ਹੋਈ ਸੀ ਕਿ ਆਪਰੇਸ਼ਨ ਸਿੰਦੂਰ ਦੌਰਾਨ ਭਾਰਤੀ ਫੌਜ ਨੇ ਅਮਰੀਕਾ ਦੁਆਰਾ ਸੰਚਾਲਿਤ ਇੱਕ ਪਾਕਿਸਤਾਨੀ ਹਵਾਈ ਅੱਡੇ ਨੂੰ ਤਬਾਹ ਕਰ ਦਿੱਤਾ ਸੀ। ਚੀਨ ਨੇ ਕਥਿਤ ਤੌਰ ਤੇ ਪਾਕਿਸਤਾਨ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹ ਅਮਰੀਕਾ ਨੂੰ ਆਪਣੀ ਧਰਤੀ ਤੇ ਫੌਜੀ ਅੱਡਾ ਬਣਾਉਣ ਦੀ ਇਜਾਜ਼ਤ ਦਿੰਦਾ ਹੈ ਤਾਂ ਬੀਜਿੰਗ ਇਸਲਾਮਾਬਾਦ ਨਾਲ ਸਾਰੇ ਸਬੰਧ ਤੋੜ ਦੇਵੇਗਾ। ਇਹ ਬਿਆਨ ਅਜਿਹੇ ਸਮੇਂ ਆਇਆ ਜਦੋਂ ਇਸ ਖੇਤਰ 'ਚ ਅਮਰੀਕਾ ਤੇ ਪਾਕਿਸਤਾਨ ਵਿਚਕਾਰ ਵੱਧ ਰਹੇ ਰਣਨੀਤਿਕ ਸਹਿਯੋਗ ਦੀਆਂ ਰਿਪੋਰਟਾਂ ਆ ਰਹੀਆਂ ਨੇ, ਜਿਸ ਕਾਰਨ ਚੀਨ ਲਈ ਗੰਭੀਰ ਚਿੰਤਾ ਪੈਦਾ ਹੋ ਗਈ ਹੈ। ਟਰੰਪ ਨੇ ਕਿਹਾ ਸੀ ਕਿ ਅਸੀਂ ਇਸ ਨੂੰ ਅਫਗਾਨਿਸਤਾਨ ਨੂੰ ਬਿਨਾਂ ਕਿਸੇ ਕੀਮਤ ਦੇ ਦਿੱਤਾ। Donald Trump ਨੇ ਸੋਸ਼ਲ ਮੀਡੀਆ ਤੇ ਧਮਕੀ ਦਿੱਤੀ ਸੀ ਕਿ ਜੇਕਰ ਅਫਗਾਨਿਸਤਾਨ ਨੇ ਇਸ ਨੂੰ ਵਾਪਸ ਨਾ ਕੀਤਾ ਤਾਂ ਨਤੀਜੇ ਭਿਆਨਕ ਹੋਣਗੇ। ਬਗਰਾਮ ਏਅਰਬੇਸ ਆਪਣੀ ਲੰਬਾਈ ਅਤੇ ਚੌੜਾਈ ਲਈ ਜਾਣਿਆ ਜਾਂਦਾ ਹੈ। ਇਸ ਦੇ ਦੋ ਮਜ਼ਬੂਤ ਰਨਵੇ ਨੇ, ਇੱਕ 3.6 ਕਿਲੋਮੀਟਰ ਲੰਬਾ ਤੇ ਦੂਜਾ 3 ਕਿਲੋਮੀਟਰ। ਇਹ ਕਾਬੁਲ ਤੋਂ ਸਿਰਫ 50 ਕਿਲੋਮੀਟਰ ਦੂਰ ਹੈ, ਜੋ ਅਫਗਾਨਿਸਤਾਨ ਨੂੰ ਕੰਟਰੋਲ ਕਰਨ ਲਈ ਇਸ ਦੀ ਸਥਿਤੀ ਨੂੰ ਆਦਰਸ਼ ਬਣਾਉਂਦਾ ਹੈ। ਬਗਰਾਮ ਏਅਰਬੇਸ 1950 ਚ ਸੋਵੀਅਤ ਯੂਨੀਅਨ ਦੁਆਰਾ ਬਣਾਇਆ ਗਿਆ ਸੀ। ਅਮਰੀਕਾ ਬਗਰਾਮ ਏਅਰਬੇਸ ਤੇ ਕਬਜ਼ਾ ਕਰਕੇ ਚੀਨ ਨੂੰ ਸੀਮਤ ਕਰਨਾ ਚਾਹੁੰਦਾ ਹੈ। ਬਗਰਾਮ ਏਅਰਬੇਸ ਚੀਨੀ ਸਰਹੱਦ ਤੋਂ 800 ਕਿਲੋਮੀਟਰ ਦੂਰ ਹੈ। ਇਹ ਸ਼ਿਨਜਿਆਂਗ 'ਚ ਚੀਨ ਦੀ ਮਿਜ਼ਾਈਲ ਫੈਕਟਰੀ ਤੋਂ 2400 ਕਿਲੋਮੀਟਰ ਦੂਰ ਹੈ। ਚੀਨ ਪਾਕਿਸਤਾਨ 'ਚ ਕਿਸੇ ਵੀ ਅਮਰੀਕੀ ਫੌਜੀ ਮੌਜੂਦਗੀ ਨੂੰ ਆਪਣੇ ਖੇਤਰੀ ਹਿੱਤਾਂ ਲਈ ਖਤਰਾ ਮੰਨਦਾ ਹੈ। ਅਮਰੀਕੀ ਫੌਜੀ ਹਿੱਤਾਂ ਨਾਲ ਪਾਕਿਸਤਾਨ ਦੀ ਕਿਸੇ ਵੀ ਸ਼ਮੂਲੀਅਤ ਨੂੰ ਚੀਨ ਇਸ ਗੱਠਜੋੜ ਅਤੇ ਦੱਖਣੀ ਏਸ਼ੀਆ 'ਚ ਇਸ ਦੇ ਵੱਧ ਰਹੇ ਆਰਥਿਕ ਪ੍ਰਭਾਵ ਲਈ ਸਿੱਧੇ ਖਤਰੇ ਵਜੋਂ ਦੇਖ ਸਕਦਾ ਹੈ। ਇਸ ਦੌਰਾਨ ਪਾਕਿਸਤਾਨ ਇੱਕ ਨਾਜ਼ੁਕ ਕੂਟਨੀਤਿਕ ਸੰਤੁਲਨ 'ਚ ਹੈ। ਇਹ ਵਾਸ਼ਿੰਗਟਨ ਤੇ ਬੀਜਿੰਗ ਦੋਵਾਂ ਨਾਲ ਚੰਗੇ ਸਬੰਧ ਬਣਾਈ ਰੱਖਣਾ ਚਾਹੁੰਦਾ ਹੈ, ਪਰ ਦੋਵਾਂ ਸ਼ਕਤੀਆਂ ਦਾ ਵੱਧਦਾ ਦਬਾਅ ਇਸਲਾਮਾਬਾਦ ਨੂੰ ਮੁਸ਼ਕਲ ਫੈਸਲੇ ਲੈਣ ਲਈ ਮਜਬੂਰ ਕਰ ਸਕਦਾ ਹੈ। ਅਮਰੀਕਾ ਦੀ ਫਸਟ ਲੇਡੀ Melania Trump ਦੇ ਇੱਕ ਡਿਜੀਟਲ ਅਵਤਾਰ ਨੇ ਸੋਸ਼ਲ ਮੀਡੀਆ ਤੇ ਹਲਚਲ ਮਚਾ ਦਿੱਤੀ। ਮੈਲਾਨੀਆ ਨੇ ਹਾਲ ਹੀ 'ਚ ਆਪਣੀ ਇੱਕ AI generated video ਸਾਂਝੀ ਕੀਤੀ, ਜਿਸ ਨਾਲ ਸੋਸ਼ਲ ਮੀਡੀਆ ਤੇ ਇੱਕ ਨਵੀਂ ਬਹਿਸ ਛਿੜ ਗਈ ਹੈ। ਇਹ ਕਲਿੱਪ ਸਭ ਤੋਂ ਪਹਿਲਾਂ ਅਧਿਕਾਰਤ X account @TrueMelaniaMeme ਤੇ ਪੋਸਟ ਕੀਤੀ ਗਈ ਸੀ। ਬਾਅਦ 'ਚ ਇਸ ਨੂੰ ਮੈਲਾਨੀਆ ਨੇ ਖੁਦ ਆਪਣੇ X handle ਤੋਂ ਦੁਬਾਰਾ ਪੋਸਟ ਕੀਤਾ। ਮੰਨਿਆ ਜਾਂਦਾ ਹੈ ਕਿ ਇਹ ਟਰੰਪ ਪਰਿਵਾਰ ਦੀ ਡਿਜੀਟਲ ਰਣਨੀਤੀ 'ਚ ਇੱਕ ਨਵੇਂ ਪੜਾਅ ਦੀ ਸ਼ੁਰੂਆਤ ਹੈ। ਇਹ ਵਿਕਾਸ ਅਜਿਹੇ ਸਮੇਂ ਹੋਇਆ ਜਦੋਂ ਅਮਰੀਕੀ ਰਾਸ਼ਟਰਪਤੀ Donald Trump ਵੀ ਆਪਣੇ AI ਸਮਰਥਿਤ ਪੋਸਟਾਂ ਅਤੇ ਵੀਡੀਓ ਪੋਸਟ ਕਰ ਰਹੇ ਨੇ, ਜੋ ਇਹ ਉਜਾਗਰ ਕਰਦੇ ਨੇ ਕਿ ਕਿਵੇਂ ਤਕਨਾਲੋਜੀ ਅਤੇ ਰਾਜਨੀਤੀ ਅੱਜ ਦੇ ਸੰਚਾਰ ਸ਼ੈਲੀਆਂ 'ਚ ਤੇਜ਼ੀ ਨਾਲ ਜੁੜਦੇ ਜਾ ਰਹੇ ਨੇ। ਮੈਲਾਨੀਆ ਨੇ ਆਪਣੇ ਛੋਟੇ ਵੀਡੀਓ ਦਾ ਸਿਰਲੇਖ ਇਨਟੂ ਦਾ ਫਿਊਚਰ ਰੱਖਿਆ ਹੈ। ਇਸ ਵਿੱਚ Melania Trump ਦਾ ਇੱਕ ਡਿਜੀਟਲ ਅਵਤਾਰ ਪਿਕਸਲ ਤੋਂ ਦਿਖਾਈ ਦਿੰਦਾ ਹੈ। ਉਹ ਝਪਕਦੀ ਹੈ ਤੇ ਫਿਰ ਟਰੰਪ ਟਾਵਰ ਦੇ ਆਲੀਸ਼ਾਨ ਅੰਦਰੂਨੀ ਹਿੱਸੇ 'ਚ ਦਿਖਾਈ ਦਿੰਦੀ ਹੈ।
ਵੀਡੀਓ 'ਚ ਉਸਨੇ ਗੂੜ੍ਹੇ ਰੰਗ ਦੇ ਰਸਮੀ ਪਹਿਰਾਵੇ ਪਹਿਨੇ ਹੋਏ ਨੇ, ਜਿਸ ਵਿੱਚ ਉਸ ਦਾ ਵਿਲੱਖਣ ਹਾਈਲਾਈਟ ਕੀਤਾ ਗਿਆ ਵਾਲਾਂ ਦਾ ਸਟਾਈਲ ਸੋਝ ਨੂੰ ਹੋਰ ਵਧਾ ਦਿੰਦਾ ਹੈ। ਪੋਸਟ ਕੀਤੇ ਜਾਣ ਦੇ ਕੁਝ ਘੰਟਿਆਂ ਦੇ ਅੰਦਰ ਵੀਡੀਓ ਨੂੰ ਲਗਭਗ 1.3 ਮਿਲੀਅਨ ਵਿਊਜ਼ ਮਿਲ ਗਏ ਸਨ। ਨਿਰੀਖਕਾਂ ਨੇ ਜਲਦੀ ਹੀ ਨੋਟ ਕੀਤਾ ਕਿ ਮੀਮ Melania Trump ਦੀ ਕ੍ਰਿਪਟੋਕਰੰਸੀ $@Melania ਨਾਲ ਜੁੜਿਆ ਹੋਇਆ ਸੀ, ਜਿਸ ਦਾ ਉਦੇਸ਼ ਤਕਨਾਲੋਜੀ, ਫੈਸ਼ਨ ਅਤੇ ਰਾਜਨੀਤੀ ਨੂੰ ਜੋੜ ਕੇ ਉਸ ਦਾ ਬ੍ਰਾਂਡ ਬਣਾਉਣਾ ਹੈ। ਯੂਜ਼ਰ ਨੇ ਇਸ ਤੇ ਮਿਲੀ-ਜੁਲੀ ਪ੍ਰਤੀਕਿਰਿਆ ਦਿੱਤੀ। ਇੱਕ ਯੂਜ਼ਰ ਨੇ ਲਿਖਿਆ, ਇਹ ਭਵਿੱਖਮੁਖੀ ਲੱਗਦਾ ਹੈ ਪਰ ਥੋੜ੍ਹਾ ਅਜੀਬ ਵੀ ਹੈ, ਜਿਵੇਂ ਰਾਜਨੀਤੀ ਇੱਕ ਵੀਡੀਓ ਗੇਮ ਬਣਦੀ ਜਾ ਰਹੀ ਹੈ। ਇੱਕ ਹੋਰ ਨੇ ਕਿਹਾ, ਸੱਚ ਕਹਾਂ ਤਾਂ ਇਹ ਵਧੀਆ ਲੱਗ ਰਿਹਾ ਹੈ ਤੇ ਮੈਲਾਨੀਆ ਦੀ ਹਮੇਸ਼ਾ ਇੱਕ ਦਿਆਲੂ ਤਸਵੀਰ ਰਹੀ ਹੈ। ਇਹ ਵੀਡੀਓ ਇਸ ਨਾਲ ਮੇਲ ਖਾਂਦਾ ਹੈ। ਲਾਸ ਏਂਜਲਸ 'ਚ ਇੱਕ ਰਿਫਾਈਨਰੀ 'ਚ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਪੂਰਾ ਇਲਾਕਾ ਧੂੰਏਂ 'ਚ ਢਕਿਆ ਗਿਆ। ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਦੇ ਪ੍ਰੈਸ ਦਫ਼ਤਰ ਨੇ ਵੀਰਵਾਰ ਨੂੰ ਇਹ ਜਾਣਕਾਰੀ ਦਿੱਤੀ। ਰਿਪੋਰਟਾਂ ਅਨੁਸਾਰ ਲਾਸ ਏਂਜਲਸ ਕਾਉਂਟੀ 'ਚ ਸ਼ੈਵਰੋਨ ਦੀ ਐਲ ਸੇਗੁੰਡੋ ਰਿਫਾਈਨਰੀ 'ਚ ਅੱਗ ਲੱਗ ਗਈ। ਸ਼ਹਿਰ ਦੇ ਫਾਇਰ ਵਿਭਾਗ ਨੂੰ ਸੂਚਿਤ ਕੀਤਾ ਗਿਆ ਤੇ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਗਈਆਂ। ਦੱਸਿਆ ਗਿਆ ਕਿ ਅੱਗ ਦਾ ਅਜੇ ਤੱਕ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਕੋਈ ਅਸਰ ਨਹੀਂ ਪਿਆ। ਰਿਫਾਈਨਰੀ 'ਚ ਅੱਗ ਲੱਗਣ ਦਾ ਕਾਰਨ ਸਪਸ਼ਟ ਨਹੀਂ ਹੈ। ਹਾਲਾਂਕਿ CBS ਨੇ Report ਦਿੱਤੀ ਕਿ ਧਮਾਕੇ ਦੀਆਂ ਰਿਪੋਰਟਾਂ ਮਿਲਣ ਤੋਂ ਬਾਅਦ ਅਧਿਕਾਰੀ ਅਤੇ ਫਾਇਰ ਫਾਈਟਰ ਰਿਫਾਈਨਰੀ ਪਹੁੰਚੇ। ਐਲ ਸੇਗੁੰਡੋ ਵਿੱਚ ਪੁਲਿਸ ਨੂੰ ਕਿਸੇ ਵੀ ਤੁਰੰਤ ਜ਼ਖਮੀ ਜਾਂ ਨਿਕਾਸੀ ਬਾਰੇ ਜਾਣਕਾਰੀ ਨਹੀਂ ਹੈ। ਇਸ ਦੌਰਾਨ ਸ਼ੈਵਰੋਨ ਨੇ ਆਪਣੀ ਵੈਬਸਾਈਟ ਤੇ ਕਿਹਾ ਕਿ ਰਿਫਾਈਨਰੀ ਦੀ ਕੁੱਲ ਦਰਜਾਬੰਦੀ ਸਮਰੱਥਾ 2,90,000 ਬੈਰਲ ਪ੍ਰਤੀ ਦਿਨ ਹੈ ਤੇ ਇਸ ਦੇ ਮੁੱਖ ਉਤਪਾਦ ਗੈਸੋਲੀਨ, ਜੈਟ ਫਿਊਲ ਅਤੇ ਡੀਜ਼ਲ ਨੇ। Report ਮੁਤਾਬਕ ਇਸ ਦੀ ਕੁੱਲ ਸਟੋਰੇਜ ਸਮਰੱਥਾ ਲਗਭਗ 150 ਵੱਡੇ ਟੈਂਕਾਂ 'ਚ 12.5 ਮਿਲੀਅਨ ਬੈਰਲ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.